ਹਾਂਜੀ, ਆਪਣੇ ਬਹੁਤ ਹੀ ਪਿਆਰੇ ਜਿਹੇ ਸਬਸਕ੍ਰਾਈਬਰ ਨੇ ਜੀ ਦਲਜੀਤ ਸਿੰਘ, ਉਹਨਾਂ ਦੀ ਆਈਡੀ ਤੇ ਉਹਨਾਂ ਦਾ ਬੇਟਾ ਹੈਗਾ ਜੀ ਗੁਰਫਤਿਹ ਸਿੰਘ ਤੇ ਉਹਦਾ ਬਰਥਡੇ ਹੈਗਾ ਸੀ 3 ਜਨਵਰੀ ਨੂੰ। ਤੇ ਸੌਰੀ ਬੇਟਾ, ਮੈਂ ਨਾ ਭੁੱਲ ਗਈ ਸੀ, ਮੈਂ ਯਾਦ ਬੜਾ ਰੱਖਿਆ ਸੀ ਪਰ ਮੇਰੇ ਦਿਮਾਗ ਚੋਂ ਨਿਕਲ ਗਿਆ ਨਾ। ਤੇ ਕੋਈ ਗੱਲ ਨਹੀਂ, ਹੁਣ ਆਹ ਮਹੀਨਾ ਪੂਰਾ ਬਰਥਡੇ ਦਾ ਹੀ ਹੋਣਾ ਹਨਾ, ਤੇ ਜਿੰਨਾ ਚਿਰ ਤੂੰ ਸਵਾ ਮਹੀਨੇ ਦਾ ਨਹੀਂ ਹੁੰਦਾ, ਓਨਾ ਚਿਰ ਤਾਂ ਬੜਾ ਬਰਥਡੇ ਹੀ ਚੱਲੀ ਜਾਣਾ। ਤੇ ਸਾਡੇ ਪੂਰੇ ਪਰਿਵਾਰ ਵੱਲੋਂ ਮੇਰੇ ਪੁੱਤਰ ਗੁਰਫਤਿਹ ਸਿੰਘ ਨੂੰ ਹੈਪੀ ਬਰਥਡੇ, ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ।
ਤੇ ਮੇਰੇ ਵੱਲੋਂ ਵੀ ਬਹੁਤ ਬਹੁਤ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।
ਹਾਂ, ਤੇ ਹੋਪ ਕਿ ਤੁਸੀਂ ਜਿਹੜਾ ਆਪਣਾ ਬਰਥਡੇ ਫੁੱਲ ਇੰਜੋਏ ਕੀਤਾ ਹੋਣਾ, ਕਿਉਂਕਿ ਜਿਹੜਾ ਬਰਥਡੇ ਦਾ ਚਾਅ ਹੁੰਦਾ ਉਹ ਵੱਖਰਾ ਹੀ ਹੁੰਦਾ ਨਾ। ਚਾਹੇ ਲੱਖ ਆਪਾਂ ਫੰਕਸ਼ਨਾਂ ਤੇ ਜਾਈਏ, ਜਿਹੜਾ ਬਰਥਡੇ ਵਾਲੇ ਦਿਨ ਕੇਕ ਕੱਟਣਾ ਹਨਾ, ਤੇ ਛੋਟਾ ਮੋਟਾ ਇੱਕ ਦਾ ਖਾਸ ਕਰਕੇ ਜਿਹੜੇ ਸਮੋਸੇ ਲਿਆਉਣੇ, ਉਹ ਤਾਂ ਗੱਲ ਹੀ ਬਣ ਜਾਂਦੀ ਹੈ ਨਾ।
ਸਹੀ ਗੱਲ।
ਜੇ ਨਾਲ ਬਰਥਡੇ ਸਮੋਸੇ ਨਾ ਆਏ ਹੋਣ ਤਾਂ ਗੱਲ ਨਹੀਂ ਬਣਦੀ। ਤੇ ਇੱਕ ਵਾਰੀ ਫਿਰ ਤੋਂ ਗੁਰਫਤਿਹ ਨੂੰ ਹੈਪੀ ਬਰਥਡੇ, ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਨੇ? ਤੇ ਅੱਜ ਪ੍ਰਭੂ ਦੀ ਅਪਾਰ ਕਿਰਪਾ ਹੋਈ ਤੇ ਅੱਜ ਧੁੱਪ ਨਿਕਲੀ ਅੱਜ ਥੋੜੀ ਜੀ, ਤੇ ਉਹ ਵੀ ਆਪਾਂ ਨਿਕਲ ਨਹੀਂ ਦੇਣੀ ਹੈਗੀ। ਆਪਾਂ ਸੋਚ ਲਿਆ ਕਿ ਆਪਾਂ ਨਾਲ ਦੀ ਨਾਲ ਕੱਪੜੇ ਸੁੱਕਣੇ ਪਾ ਦੇਣੇ ਆ ਤੇ ਧੁੱਪ ਫੇਰ ਡਰ ਜੇ ਵੀ ਅਮਨ ਹੋਰਾਂ ਤੇ ਕੱਪੜੇ ਬੜੇ ਧੋਤੇ ਨੇ। ਤੇ ਤੁਹਾਨੂੰ ਪਤਾ ਹੀ ਅੱਜ ਕੱਲ ਮੌਸਮ ਬੜਾ ਹੀ ਜ਼ਿਆਦਾ ਖਰਾਬ ਚੱਲ ਰਿਹਾ ਤੇ ਕੱਪੜੇ ਧੋਈ ਜਾ ਰਹੇ ਆ ਪਰ ਸੁਕਾਉਣ ਨੂੰ ਥਾਂ ਨਹੀਂ ਹੈਗਾ ਕਿਤੇ। ਨਾ ਜਿਹੜੀ ਆਪਾਂ ਟੰਬਲ ਵਾਸ਼ ਮਸ਼ੀਨ ਕਹਿੰਦੇ ਆ, ਉਹਦੇ ਵਿੱਚ ਸਾਰਾ ਕੁਝ ਸੁੱਕ ਜਾਂਦਾ ਰਮਾਨ ਨਾਲ ਅੰਦਰ।
ਹੂੰ ਹੂੰ
ਐਡਾ ਹੌਲੀ ਬੋਲਣ ਤੇ ਹੂੰ।
ਤੇ ਪਰਨੀਤ ਸਿੰਘ, ਤੂੰ ਸਿਰ ਤੇ ਕੋਈ ਪੰਡੇ ਨਹੀਂਗਾ ਸਿਰ ਤੇ? ਨਹੀਂ, ਠੀਕ ਹੈ। ਤੇ ਗਗਨ ਸਿੰਘ ਨੂੰ ਲੱਗ ਰਹੀ ਹੈ ਠੰਡ।
ਹੋਰ ਠੰਡ ਹੈਗੀ ਯਾਰ, ਆਹ ਦੇਖੀ ਧੁੱਪ ਧੱਪ ਕਿਹੜੀ ਨਿਕਲੀ ਉਹ। ਮਾੜੀ ਮੋਟੀ ਕੋਈ ਨਾ ਕੋਈ ਨਿਕਲਿਆ ਨਾ ਸੇਕ ਸੂਕ ਜਿਹਾ, ਕੋਈ ਨਾ ਕੋਈ ਤਾਂ ਹੋਏਗਾ ਹੀ ਕਿ ਨਹੀਂ ਫਿਰ ਅੱਧ ਵਿਚਾਲਾ ਤਾਂ ਹੋਏਗਾ।
ਹੂੰ
ਮੇਰੇ ਜਰਾਬਾਂ ਨਾ ਦਿਖਾ ਦਿਓ ਥੱਲੇ ਕਿਤੇ। ਤਿਆਰ ਬੜਾ ਸੋਹਣਾ ਮੇਰੇ ਜਰਾਬਾਂ ਦਾ।
ਹੋਰ ਕੋਈ ਗੱਲਬਾਤ?
ਹੋਰ ਸਭ ਵਧੀਆ, ਗੱਲਬਾਤ ਕੋਈ ਨਹੀਂ ਹੈਗੀ। ਅੱਜ ਧੁੱਪ ਨਿਕਲੀ, ਬੜਾ ਚਾਅ ਚੜਿਆ ਪਿਆ, ਐ ਲੱਗ ਰਿਹਾ ਜਿਵੇਂ ਸਾਲਾਂ ਬਾਅਦ ਧੁੱਪ ਦਾ ਮੂੰਹ ਦੇਖਿਆ ਕਿ ਨਹੀਂ।
ਹਾਂ,
ਲੋਹੜੀ ਤੱਕ ਇਹੀ ਹਾਲ ਰਹਿਣਾ ਹੁਣ, ਬਾਕੀ ਕੋਈ ਪਤਾ ਵੀ ਨਹੀਂ ਹੈਗਾ, ਵਿੱਚ ਦੀ ਮੌਸਮ ਹੋ ਹੀ ਜਾਵੇ ਸਾਫ਼। ਇੱਕ ਮੰਜੀ ਤੇ ਡਾਹ ਮੰਜੀ ਸੁੱਤੀ।
ਨਹੀਂ ਤੁਸੀਂ ਉਹ 'ਚ ਲੱਗੇ ਹੋਏ ਹੋ, ਮੌਸਮ ਵਿਭਾਗ 'ਚ ਲੱਗੇ ਹੋਏ ਤੁਸੀਂ।
ਅੱਛਾ, ਮੌਸਮ ਵਿਭਾਗ ਚ। ਮੌਸਮ ਵਿਭਾਗ ਚ ਪਹਿਲਾਂ ਕਿੰਨਾ ਚਾਅ ਹੁੰਦਾ ਨਾ ਜਦੋਂ ਖਬਰ ਆਉਂਦੀ ਤੇ ਮੌਸਮ ਸੁਣਨ ਦੇ ਬਾਰੇ ਹਨਾ, ਵੀ ਮੌਸਮ ਦੀ ਜਾਣਕਾਰੀ ਸੁਣਾਂਗੇ ਐਂਡ ਤੇ, ਵੀ ਮੌਸਮ ਦਾ ਪਤਾ ਨਹੀਂ ਕੀ ਹਾਲਾਤ ਰਹੇ ਨੇ।
ਹੂੰ
ਮਹੱਲੇ 'ਚ ਰੌਲਾ ਵੀ ਪਾਉਂਦੇ ਆ ਜਿਵੇਂ ਵੀ ਮੌਸਮ ਵਿਭਾਗ ਤੋਂ ਸੁਣਿਆ, ਸਾਨੂੰ ਵੀ ਪਤਾ ਨਹੀਂ ਕਿ ਮੀਂਹ ਪੈਣਾ ਫਲਾਣਿਆ, ਮੀਂਹ ਪੈਣਾ ਅੱਜ।
ਹਾਂ, ਅਸੀਂ ਉਹ ਮਹੱਲੇ ਚ ਕਰੀ ਜਾਣਾ, ਸਵੇਰੇ ਮੀਂਹ ਪੈਣਾ।
ਉਹੀ ਕੰਮ ਤੁਸੀਂ ਉਰੇ ਬੰਨ ਉਹ ਕਰ ਰੱਖਿਆ।
ਇਹਨੂੰ ਕਹਿੰਦੇ ਲੋਕ ਲਾ ਕੇ ਡਰਾਇੰਗ ਰੂਮ ਨੂੰ। ਨਾਲ ਕੱਪੜੇ ਕੱਪੜੇ ਹੋਏ ਪਏ ਨੇ।
ਹਮ ਨਹੀਂ ਚੁਕਾਏਗਾ,
ਹੋਰ ਕੌਣ ਚੁਕਾਏਗਾ?
ਹਮਕੋ ਕੀ ਪਤਾ ਕੌਣ ਚੁਕਾਏਗਾ।
ਅੱਛਾ,
ਗਗਨ ਚੁਕਾਏਗਾ।
ਹਾਂ
ਹੈਂ, ਹੋਰ ਲਾਵਾਂ ਤੇ ਭਰ ਵੀ ਮੈਂ।
ਕੰਮ ਕਈ ਕਰਨ ਵਾਲੇ ਪਏ ਨੇ। ਇੱਕ ਕੱਪੜੇ ਸੁਕਾਉਣ ਵਾਲੀ ਉਹ ਲਿਆਉਣੀ ਪਈ ਹੈ ਨਾ, ਉਹ ਇੱਕ ਆਉਂਦਾ ਨੀ ਗਾ ਅਮਨ।
ਤੁਸੀਂ ਕਰੋ ਫਿਰ। ਕੀ ਘੱਟੋ ਘੱਟ ਨਹੀਂ ਤਾਂ ਲੱਖ 2 ਲੱਖ ਦਾ ਖਰਚਾ ਏ।
ਹਾਂ, ਨਹੀਂ ਉਹ ਨਹੀਂ ਕਹਿ ਰਿਹਾ ਯਾਰ, ਉਹ ਇੱਕ ਉਹ ਸਟੈਂਡ ਜਿਹਾ ਆਉਂਦਾ ਜਿਹੜਾ ਕੱਪੜੇ ਸੁਕਾਉਣ ਵਾਸਤੇ।
ਸਟੈਂਡ ਉਹ ਤਾਂ ਆਪਾਂ 2000 ਦਾ ਆਉਣਾ।
ਹੂੰ।
ਹੋਰ ਕੀ ਕਰੀਏ?
ਹੈਂ?
ਅਸੀਂ ਮੰਗਾਇਆ ਸੀ ਐਮਾਜ਼ੋਨ ਤੋਂ, ਅਸੀਂ ਜੋੜ ਵੀ ਲਿਆ, ਸਾਰਾ ਕੁਝ ਕਰ ਲਿਆ।
ਅੱਛਾ।
ਉਹ ਖੜਾ ਕਰੀਏ ਤੇ ਉਹ ਹਿੱਲੀ ਜਾਵੇ। ਬਰਿੰਦਰ ਨੂੰ ਮੈਂ ਕਿਹਾ, ਇਹ ਤੇ ਉੱਡ ਜਾਣਾ ਬਾਹਰ ਹਵਾ 'ਚ। ਨਾਲ ਦੀ ਨਾਲ ਪੈਕ ਕਰਕੇ ਉਹ ਗਲੀ 'ਚ ਫਿਰਨ ਡਿਆ ਸੀ ਐਮਾਜ਼ੋਨ ਵਾਲਾ, ਉਹਨੂੰ ਚੁਕਾ ਤਾ ਵੀ ਲੈ ਜਾਓ।
ਤੁਸੀਂ ਤਾਂ ਸੁਪਰ ਫਾਸਟ ਹੋ ਫਿਰ।
ਠੀਕ ਹੈ ਨਾ ਕੰਦਰ ਉਹ, ਪਰ ਪੱਤੀਆਂ ਜਿਹੀਆਂ ਲੱਗ ਰਹੀਆਂ ਸੀ ਉਹਦੀਆਂ ਵੀ ਨਾ, ਪਤਲਾ ਪਤਲਾ ਜਿਹਾ।
ਹਾਂ, ਹਲਕਾ ਸੀ ਉਹ ਵੀ, ਹਲਕਾ ਜਿਹਾ ਮਾਲ।
ਹਾਂ, ਬਸ ਫਿਰ ਉਹੀ ਗੱਲ।
ਆਪਣਾ ਅੱਜ ਕੋਰੀਅਰ ਆਉਣਾ ਸੀਗਾ ਇੱਕ ਹੋਰ DHL ਤੋਂ, ਤਾਂ ਉਹ ਕੋਰੀਅਰ ਵੀ ਆ ਗਿਆ ਸ਼ਾਇਦ। ਤੇ ਆਪਾਂ ਬਾਈ ਨੂੰ ਦੇਖਦੇ ਹਾਂ ਕਿੱਥੇ ਰਹਿ ਗਿਆ। ਬਾਈ ਦਾ ਫੋਨ ਆਇਆ ਸੀ, ਕਹਿੰਦੇ ਵੀ ਤੁਹਾਡਾ ਕੋਰੀਅਰ ਆਇਆ ਹੋਇਆ। ਉਹ ਆ ਗਿਆ ਬਾਈ ਜੀ, ਕੋਰੀਅਰ ਰਹਿ ਗਿਆ ਆਪਣਾ। ਤੇ ਆਪਣਾ ਕੋਰੀਅਰ ਆ ਗਿਆ ਇਟਲੀ ਤੋਂ।
ਚਲੋ ਆਪਾਂ ਹੋ ਗਏ ਹਾਂ ਜੀ ਫ੍ਰੀ, ਘਰ ਦੇ ਕੰਮ ਕੁਮ ਨਿਬੇੜ ਕੇ ਕੱਪੜੇ ਸੁੱਕਣੇ ਪਾਏ ਸੀ ਬੜੀ ਜੱਦੋਜਹਿਦ ਨਾਲ, ਤੇ ਪਰ ਧੁੱਪ ਜਿਹੜੀ ਫੇਰ ਅੰਦਰ ਚਲੀ ਗਈ ਹਨਾ। ਰੱਬ ਵੀ ਸਾਡੇ ਨਾਲ ਲੁਕਣ ਮਚਾਈਆਂ ਖੇਡੀ ਜਾਂਦਾ। ਤੇ ਹੁਣ ਆਪਾਂ ਜਾਣਾ ਜੀ ਬਾਜ਼ਾਰ ਦੇ ਕੰਮ ਨਿਬੇੜਨ। ਤੇ ਇੱਧਰ ਪ੍ਰਧਾਨ ਸਾਹਿਬ ਨੇ ਸਾਡੇ ਨਾ ਸਾਰੀ ਗੱਡੀ ਲੈਮੀਨੇਸ਼ਨ ਕਰਤੀ ਹਨਾ। ਜਦੋਂ ਕੋਈ ਨਵੀਂ ਚੀਜ਼ ਲੈਣੀ ਆਪਾਂ ਨੂੰ ਨਾ ਕਿੰਨਾ ਧਿਆਨ ਹੁੰਦਾ ਵੀ ਹਾਏ ਸਾਡੀ ਚੀਜ਼ ਨੂੰ ਕੋਈ ਸਕ੍ਰੈਚ ਨਾ ਪੈ ਜਾਣ ਜਾਂ ਕਿਵੇਂ ਹਨਾ। ਤੇ ਫਿਰ ਵੀ ਜਿੰਨੀ ਮਰਜ਼ੀ ਸੰਭਾਲ ਕਰ ਲਓ, ਕੋਈ ਨਾ ਕੋਈ ਨੁਕਸਾਨ ਤੇ ਹੋ ਹੀ ਜਾਂਦਾ। ਤੇ ਪਤਾ ਨਹੀਂ ਸਾਡੀ ਗੱਡੀ ਨੂੰ ਕਿੰਨੇ ਸਕ੍ਰੈਚ ਮਾਰੇ ਹੋਏ ਆ, ਪਰਲੀ ਸਾਈਡ ਤੇ ਨਾ ਕੁੰਡੇ ਦੇ ਉੱਤੇ ਸਕ੍ਰੈਚ ਪਾਏ ਹੋਏ ਆ। ਤੇ ਮੈਂ ਇੱਕ ਦਿਨ ਬੜੀ ਟੈਨਸ਼ਨ ਲਈ, ਹੁੰਦਾ ਕਹਿੰਦੇ ਚੱਲ ਕੋਈ ਗੱਲ ਨਹੀਂ ਵੀ ਇਹ ਤਾਂ ਕੰਮ ਹੁਣ ਹੋਣੇ ਹੀ ਨੇ ਹਨਾ। ਚਲੋ ਜੀ ਆਪਣਾ ਜਿਹੜਾ ਇੱਕ ਕੋਰੀਅਰ ਆਉਣਾ ਸੀ ਹੋਰ, ਤੇ ਉਹ ਵੀ ਅੱਜ ਆ ਗਿਆ। ਬੜੀ ਜ਼ਿਆਦਾ ਐਕਸਾਈਟਮੈਂਟ ਸੀ ਸਾਨੂੰ ਇਸ ਕੋਰੀਅਰ ਦੀ ਵੀ, ਬੜੀ ਜ਼ਿਆਦਾ ਵੇਟ ਸੀ ਵੀ ਕਦੋਂ ਇਹ ਕੋਰੀਅਰ ਆਵੇ, ਤੇ ਫਾਈਨਲੀ ਅੱਜ ਉਹ ਆ ਗਿਆ। ਤੇ ਹੁਣ ਆਪਾਂ ਖੋਲ ਕੇ ਦੇਖਦੇ ਆਂ ਵੀ ਕੀ ਆਇਆ ਉਹਦੇ ਵਿੱਚ। ਤੇ ਪ੍ਰਧਾਨ ਸਾਹਿਬ ਲੈ ਕੇ ਆ ਰਹੇ ਨੇ। ਅਰੇ ਵਾਓ, ਆਪਕਾ ਤਾਂ ਕੁਝ ਵੀ ਨਹੀਂ ਹੈ ਬੇਬੀ ਇਸਮੇਂ। ਲਿਆਓ ਲਿਆਓ ਅੰਦਰ ਤਾਂ ਲਿਆਓ, ਐਡਾ ਭਾਰੀ।
सलाम साहब, आपका कोरियर आया है,
ਆ ਜਾਓ ਸਰ। ਆ ਲਿਆਓ ਸਰ, ਅੰਦਰ ਰੱਖ ਦੋ। हेलो रामू भैया, अंदर रखो।
चाय पानी पिलाओ पहले।
चाय पानी बाद में देखेंगे, हैं पहले आप कोरियर लेकर जाओ अंदर। ਲਓ ਜੀ, ਲਿਆਓ ਇੱਥੇ ਰੱਖੋ ਜੀ, ਬੈੱਡ ਤੇ ਇੱਥੇ ਰੱਖੋ, ਡਰਾਇੰਗ ਰੂਮ 'ਚ ਹੀ। ਲਓ ਜੀ, ਇਧਰ ਫਤਿਹ ਸਿੰਘ ਦਾ ਹੋ ਰਿਹਾ ਜੀ ਜੂੜਾ। ਲਿਆਓ ਲਿਆਓ, ਚਾਕੂ ਚੁੱਕੂ ਲਿਆਓ, ਬੜਾ ਪੈਕ ਕੀਤਾ।
ਖੋਲ ਕੇ ਪਤਾ ਲੱਗ ਜਾਣਾ। ਉਹ ਗੁਰੂ ਬਾਬਾ ਖੁੱਲ ਕੇ ਪਤਾ ਲੱਗ ਜਾਣਾ ਪੁੱਤ ਨੂੰ, ਖੋਲ ਤੇ ਲੈ ਦੇ।
ਆਹ ਆਹ ਕੋਰੀਅਰ ਬਿਲਕੁਲ ਹਿੱਲਿਆ ਜੁਲਿਆ ਹੈਗਾ, ਉਹ ਡੱਬਾ ਤੇ ਪੂਰਾ ਹਿੱਲਿਆ ਹੁੱਲਿਆ ਪਿਆ ਸੀ ਕਿ ਨਹੀਂ।
ਲੈ ਪਤਾ ਇੱਧਰ ਨੂੰ ਕਰ ਪੁੱਤ।
ਲਓ, ਚੰਗੀ ਤਰ੍ਹਾਂ ਡੱਬੇ ਦੇ ਦਰਸ਼ਨ ਕਰ ਲਓ ਜੀ ਸਾਰੇ ਜਾਣੇ, ਫਿਰ ਆਪਾਂ ਖੋਲਦੇ ਹਾਂ ਇਹਨੂੰ। ਲਾਈਟ ਬੜੀ ਘੱਟ ਪੈਂਦੀ ਨਾ। ਫਤਿਹ ਨਾ ਵਿੱਚ ਆਵੇ ਚੰਗੀ ਤਰ੍ਹਾਂ ਉਹਦੀ ਹਾਈਟ।
ਨਵਦੀਪ ਕੌਰ,
ਉੱਤੇ ਕੀ ਲਿਖਿਆ ਹੈ?
ਨਵਦੀਪ ਕੌਰ, ਇਟਲੀ।
ਓਕੇ, ਨਵੂ ਨੇ ਲਿਖਿਆ ਮੇਰੇ ਪੁੱਤ ਨੇ।
ਲਓ ਜੀ, ਗ੍ਰੈਂਡ ਓਪਨਿੰਗ ਹੋ ਗਈ ਇਹਦੀ। ਤੇ ਕੀ ਕੀ ਸਮਾਨ ਆਇਆ?
ਹਾਂ, ਟਨ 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 ਟਨ।
ਇੱਕ ਮਿੰਟ ਰੁਕੋ, ਵੇਟ ਕਰੋ।
ਓ ਵਾਓ, ਓ ਮਾਈ ਗॉड,
ਲਓ ਜੀ,
ਓ ਵਾਓ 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 ਵਾਓ,
ਆਹ ਜੁੱਤੀਆਂ ਕਿੰਨੀ ਸੋਹਣੀਆਂ,
ਓ ਹੋ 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 ਹੋ,
ਘੈਂਟ ਜੁੱਤੀਆਂ।
ਘੈਂਟ ਜੁੱਤੀਆਂ ਵਾਸਤੇ ਘੈਂਟ ਜੁੱਤੀਆਂ
ਲਓ ਜੀ, ਬਹੁਤ ਸੋਹਣੀਆਂ ਨੇ।
ਵਾਕਈ। Thank you Navu, thank you so much ਸਾਡੀ ਪੂਰੀ ਬਾਸੀ ਫੈਮਿਲੀ ਵੱਲੋਂ ਤੇਰੇ ਲਈ ਯਾਰ ਬਹੁਤ ਵਧੀਆ ਲੱਗਿਆ ਸਾਰਾ ਕੁਝ, ਬਹੁਤ।
ਇੱਕ ਆਹ ਆਹ ਸ਼ਾਇਦ ਅਮਨ ਵਾਸਤੇ।
ਇਹ ਮੇਰੇ ਵਾਸਤੇ ਆ, ਹਾਂ ਵਾਹ, ਹਾਂ ਆ ਸੋਨੂ ਦਾ ਤੇ ਨਹੀਂ ਸੋਨੂ ਤੂੰ ਆ ਲਿਆ ਸੀ ਹੈ, ਆ ਤੇਰਾ ਹੈ।
ਅੱਛਾ, ਆਹ ਦੀਦੀ ਦਾ ਆ ਬਰਾਊਨ, ਆ ਸੀਗਾ ਮੇਰਾ ਬਲੈਕ, ਬਲੈਕ ਮੇਰਾ ਸੀਗਾ।
ਹਾਂ ਇਹ ਲਓ ਜੀ, ਵੰਡ ਵੰਡਈਆ ਹੋ ਵੀ ਗਿਆ ਨਾਲ ਦੀ ਨਾਲ ਹੀ।
ਲਿਪਸਟਿਕਾਂ ਵੀ ਦੇ ਗਏ।
ਹਾਂ ਖੋਲੋ ਖੋਲੋ, ਪਰਸ ਦੇਖੋ ਭਲਾ ਗਗਨ, ਪਰਸ ਦੇਖ। ਓ ਵਾਓ, ਓ ਮਾਈ ਗॉड, ਆ ਦੇਖੋ ਖਜ਼ਾਨਾ,
ਕੱਢ
ਖਜ਼ਾਨਾ ਲੂਟ ਲੋ ਬਈ ਸਾਹਿਬ। ਇਹ ਸਾਰਾ ਕੁਝ ਮੇਰੇ ਪਰਸ 'ਚ ਆਇਆ, ਮੇਰੀ ਮਰਜ਼ੀ ਜਿੰਨੂੰ ਮਰਜ਼ੀ ਦੇਵਾਂ ਮੈਂ।
ਕੋਟਰੀ ਗਈ।
ਆ ਖੁੱਲੀਆਂ ਵੀ ਕਿਹੜੇ ਚ ਫੜੀ। ਓ ਵਾਓ, ਨਹੀਂ ਆ ਇੱਕ ਕਵਰ ਮੇਰੇ ਕੋਲ ਨਾ ਖੁੱਲੀ ਹੋਈ ਲਿਪਸਟਿਕ ਹੋਈ, ਇਹ ਨਹੀਂ ਪਤਾ ਕਿਹੜੀ।
ਨਹੀਂ ਨਹੀਂ, ਬੰਦ ਨਹੀਂ।
ਇੰਨੀਆਂ ਲਿਪਸਟਿਕਾਂ ਹੈ।
ਦੇਖੋ ਇੰਨੀਆਂ ਲਿਪਸਟਿਕਾਂ ਇਹ ਸਾਰੀਆਂ ਆਈਆਂ ਨੇ ਇਟਲੀ ਤੋਂ ਤੇ ਬਹੁਤ ਹੀ ਪਿਆਰੇ ਸ਼ੇਡ ਆਏ। ਮੈਂ ਤੇ ਅੱਜ ਵਾਲੀ ਆਪਣੀ ਲਿਪਸਟਿਕ ਚੇਂਜ ਕਰਕੇ ਨਾ,
ਉਹ ਲੋਰੀਅਲ ਦੀ।
ਵਾਓ ਯਾਰ ਸੱਚੀ thank you, thank you, thank you, thank you so much Gagan.
ਲਵੂ ਨੂੰ ਪਤਾ ਮਾਸੀਆਂ ਡਾਰਕ ਕਲਰ ਲਾਂਦੀਆਂ, ਲਵੂ ਨੇ ਡਾਰਕ ਡਾਰਕ ਕਲਰ ਭੇਜੇ।
ਲਵੂ ਜਿਹੜਾ ਆਪ ਲਾਇਆ ਸੀ ਨਾ ਲਵੂ ਨੇ, ਉਹ ਵੀ ਬੜਾ ਸੋਹਣਾ ਸੀ ਯਾਰ। ਵਾਕਈ ਬੜੀ ਸੋਹਣੀਆਂ ਚੀਜ਼ਾਂ ਭੇਜੀਆਂ ਨੇ, thank you.
ਮੇਰੇ ਵਾਸਤੇ ਕੀ ਭੇਜਿਆ ਦੇਖਾਂ ਮੈਂ, ਕੁਛ ਮੇਰੇ ਵਾਸਤੇ ਨਹੀਂ ਆਇਆ ਹੈਂ?
ਤੁਹਾਡੇ ਵਾਸਤੇ ਨਹੀਂ ਹੈਗਾ ਇਹ 'ਚ, ਇਹ ਸਿਰਫ ਉਹਨੇ ਆਪਣੀਆਂ ਮਾਸੀਆਂ ਵਾਸਤੇ ਭੇਜਿਆ, ਮਾਸੜਾਂ ਵਾਸਤੇ ਨਹੀਂ ਭੇਜਿਆ।
ਗਲਤ ਗੱਲ ਹੈ, ਗਲਤ ਗੱਲ ਹੈ, ਗਲਤ ਗੱਲ ਹੈ।
ਗਗਨ ਤੇਰਾ ਕਿਹੜਾ ਕਲਰ ਸੀ ਜੁੱਤੀ ਦਾ?
ਮੇਰਾ ਬਲੈਕ ਲੱਗਣ ਦਿਆ, ਸਾਈਜ਼ ਵੱਡਾ ਹੈ, ਸਾਈਜ਼ ਵੱਡਾ ਹੈ ਮੇਰਾ।
ਚਾਰ ਜੁੱਤੀਆਂ ਨੇ, ਤਿੰਨ ਜੁੱਤੀਆਂ ਨੇ, ਇਹ ਤਿੰਨ ਜੁੱਤੀਆਂ ਨੇ।
ਮੈਂ ਕਿਹਾ ਨਹੀਂ ਕਿ ਬਲੂ ਕਲਰ ਲੈਣਾ ਏ। ਹਾਂ, ਤੇ ਤੁਹਾਡੀਆਂ ਤਿੰਨਾਂ ਦੀਆਂ ਹੀ ਨੇ।
ਉਹਨਾਂ ਨੇ ਕੱਢ ਨਾ ਲਈਆਂ ਹੁਣ ਮਰਨਿਆਂ ਨੇ, ਕਸਟਮ ਵਾਲਿਆਂ ਨੇ। ਓ ਵਾਓ ਗਗਨ ਸਾਰੇ ਕਲਰ ਕੱਢ ਕੱਢ ਕੇ ਵੇਖਣ ਦੀ।
ਮੈਂ ਕਲਰ ਨਹੀਂ, ਕਲਰ ਸਾਰੇ ਸੋਹਣੇ ਨੇ।
ਹਾਂ ਨਵੂ ਨੇ ਵੀ ਚੈੱਕ ਕੀਤੇ ਹੋਏ ਨੇ ਮੈਨੂੰ ਲੱਗਦਾ।
ਹਾਂ
ਆਹ ਦੇਖ ਉੱਪਰ ਲਿਪਸਟਿਕ ਦੇ ਉੱਪਰ ਲਿਖਿਆ ਹੈ।
ਹਾਂ, ਉਹਨੇ ਚੈੱਕ ਕੀਤੇ ਹੀ ਹੋਣਗੇ।
ਬ੍ਰਾਂਡ ਹੈ,
ਬ੍ਰਾਂਡ ਭੇਜੇ ਨੇ ਪੂਰੇ ਵਧੀਆ। Thank you ਜੀ, thank you ਜੀ। ਨਹੀਂ ਕਹਿਣ ਨੂੰ ਜੀ ਕਰਦਾ, ਸਾਡੀ ਭੈਣ ਆ ਇਹ। ਉਹ ਵਾਓ ਕਿੰਨੀ ਸੋਹਣੀ ਲਿਪਸਟਿਕ ਬਣੀ ਹੋਈ ਦੇਖ ਹਨਾ,
ਦਿਲ ਬਣੇ ਹੋਏ ਨੇ ਉੱਪਰ।
ਆਹ ਵਾਲੀ ਦੇਖ।
ਦੇਖ ਕਿੰਨਾ ਸੋਹਣਾ ਬਣਿਆ ਵਾਕਈ ਹਨਾ। ਬਾਹਰ ਹੀ ਦਾ ਫਰਕ ਤਾਂ ਹੁੰਦਾ ਏ। ਲਓ ਜੀ ਬਿਲਕੁਲ ਵਾਕਈ ਜਿਹਨੂੰ ਪਿਆਰ ਹੋਵੇ ਨਾ ਉਹੀ ਇਹ ਕੰਮ ਕਰ ਸਕਦਾ, ਦੂਜਾ ਬੰਦਾ ਨਹੀਂ ਕਰ ਸਕਦਾ।
ਬਾਹਰ ਦੀਆਂ ਚੀਜ਼ਾਂ ਦਾ ਨਹੀਂ, ਪਿਆਰ ਦਾ ਫਰਕ ਹੁੰਦਾ। ਸਾਰੇ ਤਰ੍ਹਾਂ ਦੇ ਲਹੂ ਨਾ ਦੇ ਲੈ, ਕਿੰਨੀ ਸਿਆਣਪ ਵਰਤੀ, ਸਾਰੇ ਤਰ੍ਹਾਂ ਦੇ ਕਲਰ, ਲਾਈਟ ਵੀ ਨੇ, ਡਾਰਕ ਵੀ ਨੇ।
ਸਾਰੇ ਅਲੱਗ ਤੇ ਹਾਂ ਸਾਰੇ ਅਲੱਗ-ਅਲੱਗ ਕਲਰ ਭੇਜੇ ਨੇ, ਬੜੇ ਹੀ ਸੋਹਣੇ ਕਲਰ ਭੇਜੇ ਨੇ ਸਾਰੇ ਹੀ ਲਵੂ ਨੇ। ਲਵੂ ਕਹਿੰਦੀ ਸੀ ਮੈਂ 13 ਲਿਪਸਟਿਕਾਂ ਲਈਆਂ, ਫਿਰ ਮੈਂ ਇੱਕ ਕੱਢ ਲਈ ਕਿਤੇ ਮਾਸੀ ਨੂੰ ਲੜਨਾ ਪੈਣਾ।
ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਅੱਜ ਫੇਰ ਬਹੁਤ ਸੋਹਣੇ ਗਿਫਟ ਆਏ ਨੇ। ਪਹਿਲਾਂ ਵੀ ਸਾਰੇ ਵਲੌਗ ਜਿਹੜੇ ਪੈ ਰਹੇ ਨੇ ਗਿਫਟਾਂ ਦੇ ਹੀ ਪੈ ਰਹੇ ਨੇ। ਬਹੁਤ ਸੋਹਣੇ ਪਰਸ ਸਾਡੇ ਵਾਸਤੇ, ਬਹੁਤ ਸੋਹਣੀਆਂ ਜੁੱਤੀਆਂ ਤੇ ਜੁੱਤੀਆਂ ਨਿੱਘੀਆਂ ਵੀ ਬਹੁਤ ਨੇ।
ਮੈਨੂੰ ਤੇ ਮੇਰੇ ਵਾਲਾ ਪਰ ਸਭ ਤੋਂ ਘੈਂਟ ਲੱਗਿਆ।
ਆਪਾਂ ਨਾਲ ਦੀ ਨਾਲ ਜੁੱਤੀ ਜਿਹੜੀ ਆਪਣੀ ਪਾ ਲਈ ਹੈ, ਦੇਖ ਸਕਦੇ ਹੋ ਤੁਸੀਂ। ਆ ਲਓ, ਚੈੱਕ ਕਰੋ।
ਆਹ ਮੈਨੂੰ ਲੱਗਦਾ ਲਵੂ ਨਾਲ ਦਾ ਹੀ ਕਲਰ ਹੈ ਅਮਨ।
ਹਾਂ, ਇਹ ਨਹੀਂ, ਲਵੂ ਤਾਂ ਥੋੜਾ ਡਾਰਕ ਸੀ, ਲਵੂ ਤਾਂ ਥੋੜਾ ਡਾਰਕ ਸੀ। Thank you ਸਾਡੀ ਪਿਆਰੀ ਜੀ ਭੈਣ। ਮੈਂ ਤੁਹਾਨੂੰ ਗਾਲਾਂ ਬੜੀਆਂ ਕੱਢਦੀ ਹੁੰਦੀ, ਇਹ ਗਾਲ ਕੱਢ ਨਹੀਂ ਸਕਦੇ ਇਹਨੂੰ ਵੀ। ਬਹੁਤ ਸੋਹਣੇ ਗਿਫਟ ਭੇਜਿਆ ਵਾਕਈ ਯਾਰ, ਹਨਾ?
ਹਾਂ, ਸੱਚੀ ਬਹੁਤ ਪਸੰਦ ਆਏ ਲਵੂ।
ਸੱਚੀ ਦਿਲੋਂ, ਸੱਚੀ ਦਿਲੋਂ ਕਹਿ ਰਿਹਾ, ਬਹੁਤ ਪਸੰਦ ਆਏ ਯਾਰ, ਰੀਅਲੀ ਸੱਚੀ। I like it,
Love you.
ਹਾਏ, ਲਿਪਸਟਿਕਾਂ ਕਿੰਨੀਆਂ ਭੇਜੀਆਂ ਦੇਖੀ ਵਿਚਾਰੀ ਨੇ।
I like it. ਕਿੰਨੀਆਂ ਲਿਪਸਟਿਕਾਂ ਭੇਜੀਆਂ ਨੇ, ਉਹਨੂੰ ਪਤਾ ਵੀ ਚਾਰ ਜਣੀਆਂ ਹੈਗੀਆਂ, ਤਿੰਨ ਚਾਰ ਜਣੀਆਂ ਵੀ। ਆਹ ਦੇਖੀ, ਆਹ ਕਿਵੇਂ ਦੀ ਕਰ। ਓ ਮਾਈ ਗॉड,
ਇਹ ਫਿਰ ਇਹ ਅਮਨ ਨੂੰ ਖੋਲਣੀ ਨਹੀਂ ਆਉਣੀ, 2 ਘੰਟੇ ਅਮਨ ਨੇ ਜ਼ੋਰ ਲਾਉਣਾ।
ਓ ਮਾਈ ਗॉड, ਓ ਮਾਈ ਗॉड, ਲਵੂ ਵਾਕਈ ਯਾਰ।
ਜੇ ਲਿਪਸਟਿਕ
ਓ ਵਾਓ, ਕਿੰਨੀ ਸੋਹਣੀ ਪੈਕ ਹੁੰਦੀ ਆ ਇਹ।
ਹਾਂ,
ਜੇ ਲਿਪਸਟਿਕ ਟੁੱਟ ਜੇ ਨਵੀਂ।
ਮੈਨੂੰ ਲੱਗਦਾ ਲਵੂ ਨੇ ਅਮਨ ਕੁਛ ਸ਼ੇਡਾਂ ਲੈ ਕੇ ਭੇਜੀਆਂ ਨੇ ਸੇਮ।
ਕੁਝ ਸੇਮ ਭੇਜੀਆਂ ਹੋਣਗੀਆਂ ਵੀ ਇੱਕੋ ਤਰ੍ਹਾਂ ਦੇ ਰੱਖ ਲੈਣਗੀਆਂ।
ਹਾਂ, ਆ ਦੇਖ,
ਹਾਂ।
ਮੈਨੂੰ ਤੇ ਮੇਰੇ ਵਾਲਾ ਪਰਸ ਸਭ ਤੋਂ ਘੈਂਟ।
ਲਵੋ ਦੀ ਹੈਂਡਰਾਈਟਿੰਗ ਹੈ, ਲਵੋ ਦੀ ਹੈਂਡਰਾਈਟਿੰਗ ਹੈ, ਹੈਂਡਰਾਈਟਿੰਗ।
ਯਾਰ, ਮੇਰੇ ਕੋਲ ਦੋਨੇ ਸੇਮ ਹੋ ਗਏ ਹੈਂਡ ਰਾਈਟਿੰਗ। ਲਵੂ ਦੀ ਸਾਂਭ ਕੇ ਰੱਖੋ। ਲਵੂ ਜਦੋਂ ਇੰਡੀਆ ਆਊਗੀ, ਲਵੂ ਨੂੰ ਦਿਖਾਉਣੀ ਆ ਵੀ ਤੂੰ ਆਹ ਲਿਖ ਕੇ ਭੇਜਿਆ ਸੀ। ਗਗਨ, ਮੇਰੇ ਕੋਲ ਸੇਮ ਹੀ ਹੋ ਗਏ ਯਾਰ ਦੋਨੋਂ ਪਰਸ।
ਹਾਏ, ਆ ਵੀ ਪਈਆਂ ਲਿਪਸਟਿਕਾਂ।
ਹਾਏ, ਕਿੰਨੀਆਂ ਪਈਆਂ ਨੇ, ਸਾਰੇ ਪਰਸ ਫੁੱਲ ਵਾਕਈ।
ਓ ਮਾਈ ਗॉड, ਇਹ ਮੇਰੇ ਪਰਸ ਚ ਨੇ ਲਵੂ, ਮੇਰੀਆਂ ਤਾਂ ਨਹੀਂ ਕਿਤੇ।
ਐ ਤਾਂ ਫਿਰ ਆ ਇੰਨੀਆਂ ਮੰਮਾ ਦੇ ਪਰਸ ਆਈਆਂ ਨੇ।
ਆ ਵਾਕਈ ਇਹ ਸੋਨੂ ਵਾਲੇ ਪਰਸ ਜ਼ਿਆਦਾ ਜਿੱਪਾਂ ਨੇ।
1 2 3 4 5 6 7 8 9 10 11 12 13 14। ਲਵੂ ਤਾਂ ਕਹਿੰਦੀ 12 ਨੇ, ਤਾਂ ਵੱਧ ਨੇ।
ਕਸਟਮਰ ਵਾਲਿਆਂ ਦਾ ਨਹੀਂ ਪਾਤੀਆਂ।
ਆਹੋ, ਕਸਟਮਰ ਵਾਲਿਆਂ ਨੇ ਵੀ ਗਿਫਟ ਭੇਜਤੇ।
ਲੇਕਿਨ ਦੇ ਮੈਨੂੰ ਇੱਕ ਪਰਸ, ਮੈਂ ਬਾਜ਼ਾਰ ਜਾ ਕੇ ਆਵਾਂ ਫਿਰ।
ਮੈਂ ਤਾਂ ਨਹੀਂ ਦਿੰਦੀ ਆਪਣਾ, ਆਪਣਾ ਲੈ ਜਾ ਤੂੰ।
ਦੇ ਦੇ, ਐ ਕਦੋਂ ਕਰਦੀ?
ਨਾ, ਤੂੰ ਜਿਹੜਾ ਮੰਗਾਇਆ ਆਪਣਾ ਉਹ ਵੱਡਾ ਐਡਾ ਲੈ ਕੇ ਜਾ ਉਹਨੂੰ ਹੁਣ।
ਐ ਕਦੋਂ ਕਰਦੀ? ਨਹੀਂ, ਇਹ ਤੇਰੇ ਸਕੂਲ ਵਾਲੇ ਕੰਮ ਆਉਣਾ ਏ, ਤੇਰੇ ਸਕੂਲ ਵੀ ਕੰਮ ਆਉਣਾ ਇਹ।
ਹੈ ਨਹੀਂ, ਮੈਨੂੰ ਆਪ ਪਸੰਦ, ਮੈਂ ਸਪੈਸ਼ਲ ਸਿਲੈਕਟ ਕਰਕੇ ਮੰਗਾਇਆ ਪਰਸ ਤੇ ਦੇਖ ਤੂੰ।
ਨਹੀਂ ਨਹੀਂ, ਹਨਾ ਇੱਕ ਗਾਣਾ ਬੜਾ ਯਾਦ ਆਉਂਦਾ ਅੱਜ, ਉਹ ਜਿਹੜਾ ਗਾਣਾ ਆਪਾਂ ਰੀਲ ਬਣਾਈ, ਫੋਟੋ ਖਿਚਵਾਈਏ ਦੋਵੇਂ ਹਨਾ, ਹੋਈਏ ਮੀਨਾ ਮੀਨਾ ਹੱਸਦੇ। ਤੇ ਮੈਂ ਇਹ ਸੋਚਦੀ, ਮੈਂ ਅਸੀਂ ਜਦੋਂ ਫੋਟੋ ਖਿਚਵਾਉਣ ਨੂੰ ਕਹਿੰਦੇ ਵੀਡੀਓ ਬਣਾਉਣ, ਸਾਡੀ ਲੜਾਈ ਹੋ ਜਾਂਦੀ ਹੈ ਨਾ। ਤੇ ਉਹ ਤੇ ਗਾਣਾ ਬਣਨਾ ਚਾਹੀਦਾ, ਫੋਟੋ ਖਿਚਵਾਈਏ ਆਪਾਂ ਹਨਾ, ਹੋਈਏ ਮੀਨਾ ਲੜ, ਹੋਈਏ ਮਿੰਨਾ ਮਿੰਨਾ ਲੜਦੇ।
ਲੜਦੇ ਲੜਦੇ ਨਹੀਂ।
ਤੇ ਹੁੰਦਾ ਵੈਸੇ ਸਾਰਿਆਂ ਨਾਲ ਹੀ ਇਹੀ ਕੁਛ ਨਾ, ਆਪਾਂ ਫੋਟੋ ਖਿੱਚ ਕੇ ਜਾਂ ਵੀਡੀਓ ਅਪਲੋਡ ਕਰ ਦਿੰਨੇ ਆ ਹਨਾ, ਜਾਂ ਫੋਟੋ ਵੀਡੀਓ ਅਪਲੋਡ ਕਰ ਦਿੰਨੇ ਆ, ਤੇ ਉੱਥੇ ਸ਼ਾਇਦ ਆਪਾਂ ਨੂੰ ਸਾਰਿਆਂ ਨੂੰ ਇਹੀ ਆਏ ਹੌਲੀ ਪ੍ਰਧਾਨ, ਉਹਦੇ ਸ਼ਾਇਦ ਆਪਾਂ ਨੂੰ ਇਹ ਲੱਗਦਾ ਵੀ ਹਾਂ ਵੀ ਬੜੇ ਪਿਆਰ ਨਾਲ ਵੀਡੀਓ ਬਣਾਈ ਹੋਣੀ, ਬੜੇ ਪਿਆਰ ਨਾਲ ਫੋਟੋ ਖਿਚਾਈ। ਨਹੀਂ ਪਤਾ ਉਹਦੇ ਪਿੱਛੇ ਕਿੰਨਾ ਕਿੰਨਾ ਯੰਗ ਹੋਇਆ ਹੋਣਾ ਹਨਾ, ਕਿੰਨਾ ਯੁੱਧ ਹੋਇਆ ਹੋਣਾ ਤੇ ਫਿਰ ਜਾ ਕੇ ਵੀਡੀਓ ਬਣੀ ਹੋਣੀ। ਤੇ ਲੋ ਜੀ, ਹੁਣ ਆਪਾਂ ਘਰੋਂ ਚੱਲ ਪਏ ਆ ਤੇ ਮੈਂ ਆਪਣੇ ਸੁਨਾਮ ਵਾਲੇ ਕੰਮ ਨਿਬੇੜਨੇ ਆ ਫਟਾਫਟ, ਤੇ ਸੁਨਾਮ ਵਾਲੇ ਕੰਮ ਨਿਬੇੜ ਕੇ ਤੇ ਫਿਰ ਆਪਾਂ ਨੇ ਅੱਗੇ ਜਾਣਾ ਸੰਗਰੂਰ। ਤੇ ਜਿਹੜਾ ਆਪਾਂ ਨੂੰ ਪਰਸ ਦੀਦੀ ਹੋਰਾਂ ਨੇ ਭੇਜਣਾ ਆਪਣੀ ਜਿਹੜੀ ਖਾਸ ਕਰਕੇ ਬਿੱਟੂ ਭਾਜੀ ਹੋਰਾਂ ਨੇ ਨਾ, ਆਪਾਂ ਬਿੱਟੂ ਭਾਜੀ ਦਾ ਨਾਂ ਲੈਣਾ, ਆਪਾਂ ਆਪਣੀ ਪਰਮਜੀਤ ਭੈਣ ਦਾ ਨਾਂ ਹੀ ਨਹੀਂ ਲੈਣਾ ਹੈਗਾ, ਕਿਉਂਕਿ ਅਕਸਰ ਤਾਂ ਕਮਾਈ ਤਾਂ ਬਿੱਟੂ ਭਾਜੀ ਦੀ ਲੱਗੀ ਹੋਣੀ ਹਨਾ। ਤੇ ਹੁਣ ਸਾਡੀ ਹਾਂ ਹਾਂ, ਸਾਡੀ ਭੈਣ, ਹਾਂ, ਸਾਡੀ ਭੈਣ ਵੀ ਆਪੇ ਕੰਮ ਕਰਦੀ ਪਈ ਹੈ, ਤੇ ਗੱਲ ਹੈਗੀ ਵਾਕਈ।
ਨਹੀਂ ਨਹੀਂ, ਭੈਣ ਦੀ ਵੀ ਕਮਾਈ ਹੈਗੀ ਹੈ। ਹਾਂ,
ਸੌਰੀ ਭੈਣੇ, ਇਹਨਾਂ ਨੇ ਮੇਰੀ ਉਹ ਮਾਂ ਭੈਣ ਇੱਕ ਕੰਨੀ ਗਾਲਾਂ ਕੱਢ ਕੱਢ ਕੇ ਫੋਨ ਲਾ ਕੇ ਮੈਨੂੰ ਨਾ ਜਿਹੜੀ ਨਾ ਕੀਤੀ ਹੋਵੇ। ਤੇ ਮੈਂ ਇੰਨੀ ਭੁੱਖੀ ਆ, ਮੈਂ ਪਰਸ ਨਾਲ ਹੀ ਚੁੱਕ ਲਿਆਈ। ਮੈਂ ਅੱਜ ਹੀ ਪਰਸ ਬਾਜ਼ਾਰ ਲੈ ਕੇ ਜਾਣਾ। ਤੇ ਗਗਨ ਮੈਨੂੰ ਕਹਿੰਦੀ ਹੌਸਲਾ ਰੱਖ ਲੈ, ਜੇ ਅੱਜ ਨਾ ਆਉਂਦੇ ਫਿਰ ਕੀ ਤੂੰ ਬਾਜ਼ਾਰ ਨਹੀਂ ਜਾਣਾ? ਤੇ ਮੈਂ ਕਿਹਾ ਵੀ ਨਹੀਂ ਯਾਰ, ਇਹ ਹੋ ਹੀ ਨਹੀਂ ਸਕਦਾ। ਵੀ ਬੜੀ ਵੇਟ ਸੀ ਇਹ ਦਿਨ ਹਨਾ, ਇਹ ਦਿਨ ਦੀ ਵੀ ਕਦੋਂ ਸਮਾਨ ਆਏਗਾ, ਕਦੋਂ ਸਮਾਨ ਆਏਗਾ। ਰੋਜ਼ ਦੀਦੀ ਹੋਰੀ ਪੁੱਛਦੇ ਸੀ ਵੀ ਹਾਏ ਹਜੇ ਕੋਰੀਅਰ ਆਇਆ ਨਹੀਂ, ਹਾਏ ਹਜੇ ਕੋਰੀਅਰ ਆਇਆ ਨਹੀਂ।
ਲੇਟ ਆਇਆ ਪਰ ਵਧੀਆ ਆਇਆ ਨਾ ਸਾਰਾ।
ਹਾਂ, ਉਹ ਕਹਿੰਦੇ ਦੇਰ ਆਏ ਦਰੁਸਤ ਆਏ, ਉਹ ਕੰਮ ਹੋ ਗਿਆ ਹਨਾ। ਤੇ ਜਿੰਨੀ ਲੇਟ ਆਇਆ ਓਨਾ ਹੀ ਜਾਣਾ ਕਿ ਜਿਹੜਾ ਵੀ ਦੇਖ ਕੇ ਚੀਜ਼ਾਂ ਨੂੰ ਇੰਨਾ ਮਨ ਖੁਸ਼ ਹੋਇਆ ਨਾ। ਤੇ ਲਿਪਸਟਿਕ ਵੀ ਆਪਾਂ ਨਵੀਂ ਲਾ ਕੇ ਆਏ, ਤੇ ਵਾਕਈ ਯਾਰ ਬਾਹਰ ਦੀ ਚੀਜ਼ਾਂ ਬਾਹਰ ਦੀਆਂ ਹੀ ਹੁੰਦੀਆਂ ਹਨਾ।
ਵੀ ਦੇਖਿਆ ਬਸ
ਲਓ ਫੜੋ, ਚੱਕੋ ਕੈਮਰਾ। ਹੁਣ ਲੱਗ ਦਿਖਾਓ ਮੈਨੂੰ, ਤੁਸੀਂ ਦਵਾ ਦੋਗੇ ਤੇ ਚੰਗੀ ਗੱਲ ਹੈ।
ਅਮਨ, ਤੂੰ ਨਹੀਂ ਲੈਣਾ? ਅੱਛਾ,
ਇਹਦੀ ਬੈਲਟ ਨਹੀਂ ਨਾ ਹੈਗੀ ਵੀਰੇ, ਬੈਲਟ ਨਹੀਂ ਹੈਗੀ।
ਬੈਲਟ ਨਹੀਂ ਹੈਗੀ।
ਸਾਰਾ ਕੁਝ ਥੋੜੀ ਮਿਲਦਾ ਹੁਣ।
ਲੈ, ਪੈਸੇ ਲਾਣੇ ਸਾਰਾ ਕੁਝ ਲਵਾਂਗੇ, ਬਿਨਾਂ ਉਹ ਤੋਂ ਥੋੜੀ ਲਵਾਂਗੇ।
ਤੇ ਜੇ ਨਾ ਹੀ ਹੋਈ ਬੈਲਟ ਫੇਰ? ਗ੍ਰੇ ਕਲਰ ਕਿਸੇ ਸਾਈਜ਼ 'ਚ ਵੀ ਨਹੀਂ ਹੈਗਾ ਹਨਾ।
ਬੈਲਟ ਤੁਸੀਂ ਆਪਣੀ ਲਾ ਲਿਓ ਲੈ ਲੈ ਕੇ।
ਅਮਨ ਨਿੱਘ ਆ ਗਈ।
ਬੈਲਟ ਉੱਤੇ ਲਾ ਲਈ ਭਾਜੀ, ਉਤਾਰ ਵਾਲੀ ਪੈਂਟ ਵਾਲੀ ਚੀਜ਼ ਲੱਗ ਰਹੀ ਵੀ ਵਾਕਈ।
ਕਲਰ ਉਹ ਮਿਲ ਗਿਆ ਨਾ। ਮੈਂ ਸਿਮਰ ਹੋਣਾ ਕਹਿ ਕੇ ਲੈ ਤੂੰ ਪਾਈ।
ਅਮਨ, ਤੂੰ ਪਾ ਕੇ ਦੇਖੀ।
ਮੇਰੇ ਤਾਂ ਬਾਹਲਾ ਲੰਬਾ ਹੋਣਾ ਇਹ, ਮੈਂ
ਹੋਰ
ਚੱਲ ਤੇਰਾ
ਤਾਂ
ਲੈ ਲਓ
ਸਾਈਜ਼ ਮਿਲ ਜੂਗਾ, ਕਲਰ ਤਾਂ ਪਾ।
ਵਿੱਚੇ ਲੁਕ ਜਾਣਾ। ਮੇਰਾ ਸਾਈਜ਼ ਹੀ ਦੇ ਦਿਓ ਵੀਰੇ, ਜ਼ਰੂਰ ਜਲੂਸ ਕੱਢਣਾ।
ਸਾਈਜ਼ ਤੈਨੂੰ ਹੁਣ
ਵਾਕਈ
ਇਹ ਕੀ ਪ੍ਰਾਈਸ ਕੀ ਨੇ ਭਈਆ ਇਹਨਾਂ ਦੇ? ਪ੍ਰਾਈਸ ਵੈਸੇ ਕੀ ਇਹਨਾਂ ਦਾ? ਨਹੀਂ, ਕਲਰ ਆਪੋ ਆਪਣੇ ਪਸੰਦ ਹੈ, ਮੈਂ ਕਲਰ ਸੇਮ ਥੋੜੀ ਲੈਣਾ।
ਮੈਂ ਵੀ ਤੇਰੇ ਨਾਲ ਦੇ ਲੈਣਾ, ਤੇਰੇ ਨਾਲ ਤੇ ਲੈਣਾ। ਖਿੱਚ ਜੀ ਆਈ ਪੈਂਦੀ ਤੇਰੇ ਵੀ ਬਾਹਾਂ ਇਹਦੇ ਵਿੱਚ ਆਹ ਦੇ ਉੱਪਰੋਂ
ਨਹੀਂ ਨਹੀਂ ਨਹੀਂ, ਇਹ ਛੋਟਾ ਹੋਣਾ, ਟਾਈਟ ਹੋਣਾ ਤੈਨੂੰ।
ਟਾਈਟ ਹੋਣਾ ਯਾਰ
ਖਿੱਚ ਪੈਂਦੀ ਹੈ।
ਸਾਈਜ਼, ਤੇਰਾ ਸਾਈਜ਼ ਨਹੀਂ ਹੈਗਾ ਮਨੇ
ਖਿੱਚ ਪੈਂਦੀ, ਬਟ
ਆਹ ਚੀਜ਼ਾਂ 'ਚ ਖਿੱਚ ਪੈਂਦੀ ਆ।
ਥੋੜਾ।
ਇਹ ਤੇਰਾ ਨਹੀਂ ਹੈਗਾ, ਨਹੀਂ ਹੋਣਾ।
ਇਹ ਕਿਹੜਾ ਐਕਸਲ ਸਾਈਜ਼ ਹੈ ਵੀਰੇ? ਐਮ ਸਾਈਜ਼ ਹੈ, ਐਲ ਸਾਈਜ਼ ਫਿਰ ਉਹ ਹੀ ਹੈ ਨਾ,
ਆ ਫਿਰ ਆਹ ਕੋਟ ਆ ਵੀ ਨੀ ਲੱਗਦਾ।
ਹਾਂ, ਫਿਰ ਇਹ ਤੂੰ
ਐਕਸਲ ਸਾਈਜ਼ ਆਊਗਾ, ਐਮ ਜਾਂ ਐਕਸਲ।
ਆਹੋ
ਚਲੋ ਕੈਂਸਲ।
ਚਲ ਫਿਰ ਜੇ ਤੇਰਾ ਸਾਈਜ਼ ਨਹੀਂ ਮਿਲਿਆ, ਹੋਰ ਸਾਈਜ਼ ਕਹਿੰਦੀ ਕਲਰ ਨਹੀਂ ਮਿਲਿਆ, ਫਿਰ ਤਾਂ ਕੋਈ ਫਾਇਦਾ ਨਹੀਂ ਹੈਗਾ ਟਾਈਮ ਖਰਾਬ ਕਰਨ ਦਾ।
ਆਊਗਾ ਕਲਰ ਅੱਜ।
ਦੇਖੋ ਜੀ, ਦੇਖੋ ਜੀ, ਇੱਧਰ ਪਰਨੀਤ ਤੇ ਫਤਿਹ ਸਿੰਘ ਲੱਗੇ ਹੋਏ ਨੇ ਦੋਨੇ ਜਾਣੇ, ਤੇ ਸਾਰਾ ਕੁਝ ਆ ਪੀਜ਼ਿਆਂ ਦਾ ਕਮਾਲ ਵਾ ਕਿ ਨਹੀਂ ਕਿੰਦਰ?
ਤੇ ਆਹ ਦੇਖੋ, ਫਤਿਹ ਨੂੰ ਚੈਨ ਨਹੀਂ ਹੈਗਾ, ਫਤਿਹ ਨੀਂਦ ਨਹੀਂ ਆਉਂਦੀ ਰਾਤ ਨੂੰ ਨਾ।
ਮੈਨੂੰ ਕਾਹਦੀ ਨੀਂਦ ਆਉਂਦੀ? ਮੈਨੂੰ ਕਾਹਦੀ ਨੀਂਦ ਆਉਂਦੀ?
ਨਹੀਂ, ਨਾਲ ਤੁਸੀਂ ਮੇਰੇ ਨਾਲ ਲੜਾਈਆਂ ਕਰਦੇ ਹੋ,
ਪੰਨੀ ਸੁੱਤਾ ਪਿਆ
ਤੁਸੀਂ ਮੇਰੇ ਨਾਲ ਲੜਾਈਆਂ ਕਰਦੇ ਹੋ,
ਨਾਲ ਤੁਸੀਂ ਮੇਰੇ ਨਾਲ ਸੌਂਦੇ ਹੋ ਆ ਕੇ।
ਤੇ ਆ ਜਾਗ ਰਿਹਾ ਜੀ।
ਨਾਲ ਤੁਸੀਂ ਮੇਰੇ ਨਾਲ ਆ ਕੇ ਸੌਂਦੇ ਹੋ।
ਮੇਰੇ ਬਗੈਰ ਤੁਹਾਡਾ ਜੀਅ ਨਹੀਂ ਲੱਗਦਾ।
ਮੇਰੇ ਕਹਿੰਦੇ ਜੀ ਨਹੀਂ ਲੱਗਦਾ।
ਇੱਕ ਕਿਸ ਦੇ ਦਿਓ ਫਿਰ।
ਇਹ ਕਿਸ ਦੇ ਫਿਰ
ਜਿੰਨਾ ਚਿਰ ਇਹ ਮੇਰੇ ਨਾਲ ਇੱਥੇ ਲਾਡੀਆਂ ਪਾਡੀਆਂ ਕਰਕੇ ਨਾ ਜਾਵੇ
ਜਿੰਨਾ ਮੇਰੇ ਨਾਲ ਆਡੀਆਂ ਬਾਡੀਆਂ ਕਰਕੇ
ਜਾਵੇ ਨਾ, ਓਨਾ ਚਿਰ ਇਹਨੂੰ ਨੀਂਦ ਨਹੀਂ ਆਉਂਦੀ ਹੈਗੀ।
ਜਾਵੇ ਨਾ, ਨੀਂਦ ਨਹੀਂ ਆਉਂਦੀ।
ਤੇ ਸਵੇਰੇ ਸਕੂਲ ਜਾਣਾ ਫਿਰ।
ਸਵੇਰੇ ਸਕੂਲ ਛੁੱਟੀ ਹੈ।
ਹੈਂ?
ਹਾਂ, ਛੁੱਟੀ।
ਕੌਣ ਕਹਿੰਦਾ ਤੈਨੂੰ?
ਬੱਬੀ।
ਮੰਮੀ ਨੇ ਕਿੱਥੋਂ ਕਹਿਤਾ?
ਆ ਕੱਲ ਛੁੱਟੀ, ਕੱਲ ਛੁੱਟੀ, ਕੱਲ ਛੁੱਟੀ।
ਨਹੀਂ ਨਹੀਂ, ਕੱਲ ਛੁੱਟੀ ਛੱਟੀ ਨਹੀਂ ਹੈਗੀ। ਮੈਂ ਕੱਲ ਫੇਰ ਬਾਜ਼ਾਰ ਜਾਣਾ ਏ, ਤੇ ਤੁਸੀਂ ਇੱਕ ਸਕੂਲ ਜਾਇਓ ਆਪਣੇ ਦੋਨੇ ਭਰਾ।
ਹੈਂ? ਅਸੀਂ ਨਹੀਂ ਆਉਣਾ, ਤੁਸੀਂ ਬਾਜ਼ਾਰ ਮੋਢਾ ਮਾਰਦੀਆਂ ਨੇ।
ਨਹੀਂ ਪੁੱਤ, ਮੈਂ ਕੰਮ ਕਰਕੇ ਆਉਣਾ ਨਾ। ਆ ਵਾਲ ਕਿੰਨੇ ਲੱਗੇ ਪਏ ਨੇ ਤੈਨੂੰ।
ਗਾਇਸ, ਚਲੋ ਜਾਂਦੇ ਹਾਂ।
ਨਹੀਂ ਗਾਇਸ, ਹੁਣ ਜਾਂਦੇ ਹਾਂ, ਬਾਏ ਜਾਨੂੰ ਕਿਸੇ ਦੇ ਦੇਖ ਕਿਸੇ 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 ਕਿਸੇ।
ਆ ਜਾਓ, good night.
Good night.
Good night, bye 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 bye.
ਮੈਂ ਛੱਡ ਮੈਂ ਛੱਡ ਕੇ ਆਉਣਾ, ਮੈਂ ਛੱਡ ਕੇ।
Good night.
ਅੱਜ ਪਾਪਾ ਛੱਡ ਕੇ ਆਉਂਦੇ ਨੇ, ਪਾਪਾ
ਮੈਨੂੰ ਡਰ ਨਹੀਂ ਲੱਗਦਾ।
ਨੰਗੇ ਪੈਰੀ ਨਹੀਂ ਜਾਣੇ।
ਨੰਗੇ ਪੈਰ ਨੇ, ਪਾਪਾ ਛੱਡ ਕੇ ਆਉਂਦੇ ਨੇ।
ਖੰਘ ਹੋਈ ਨਾ ਤੈਨੂੰ?
ਕੁਛ ਨਹੀਂ ਹੁੰਦਾ। ਕੁਛ ਨਹੀਂ ਹੁੰਦਾ।
ਟਾਈਮ ਹੋ ਗਿਆ ਰਾਤ ਦੇ 10:30 ਵਜੇ ਦਾ ਤੇ ਇੱਧਰ ਕੋਈ ਨੀਂਦ ਨੂੰਦ ਨਹੀਂ ਹੈਗੀ ਦੂਰ ਦੂਰ ਤੱਕ, ਇਹਨੂੰ ਦੇਖ ਲਓ ਹੈ। ਤੇ ਪਰਨੀਤ ਵਿਚਾਰਾ ਸੌਂ ਗਿਆ, ਪਰਨੀਤ ਸੌਂ ਜਾਂਦਾ ਪਰ ਇਹ ਨਹੀਂ ਸੌਂਦਾ ਹੈਗਾ।
ਆ ਮੇਰੇ ਡਰਦਾ।
ਉਹ ਆ ਗਿਆ ਪੁੱਤ, ਉਹ ਆ ਗਿਆ ਪੁੱਤ, ਆ ਗਿਆ।
ਆ ਗਿਆ ਪੁੱਤ,
ਭੱਜ ਭੱਜ।
ਭੱਜ ਗਿਆ।